ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਸੁਪਨਿਆਂ ਵਰਗੀ ਬਣ ਰਹੀ ਨਵੀਂ ਬਿਲਡਿੰਗ ਦਾ ਅੱਜ ਲੈਂਟਰ ਪੈਣ ਜਾ ਰਿਹਾ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਸੁਪਨਿਆਂ ਵਰਗੀ ਬਣ ਰਹੀ ਨਵੀਂ ਬਿਲਡਿੰਗ ਦਾ ਅੱਜ ਲੈਂਟਰ ਪੈਣ ਜਾ ਰਿਹਾ ਜੀ। ਉੱਪਰਲਾ ਮਮਟੀ ਦਾ ਲੈਂਟਰ ਆ ਜੀ, ਤੇ ਇਸ ਲੈਂਟਰ ਦੇ ਵਿੱਚ ਭੈਣਾਂ ਤੇ ਭਰਾਵਾਂ ਨੇ ਜਿਨ੍ਹਾਂ ਨੇ ਸੀਮੈਂਟ ਭੇਜਿਆ, ਸਰੀਆ ਭੇਜਿਆ, ਜਿਨ੍ਹਾਂ ਨੇ ਰੇਤਾ ਭੇਜਿਆ, ਬਜਰੀ ਭੇਜੀ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਅਸੀਂ। ਸਾਡੇ ਸੁਪਨਿਆਂ ਦੇ ਘਰ ਦੀ ਇਹ ਨਵੀਂ ਬਿਲਡਿੰਗ ਆ ਜਿਹੜੀ, ਇਹਦਾ ਹੁਣ ਤੱਕ ਜਿੰਨੇ ਲੈਂਟਰ ਪੈ ਚੁੱਕੇ ਨੇ, ਅੱਜ ਚਾਰ ਇੱਕ ਵੀਹ ਸੌ ਪੱਚੀ ਨੂੰ ਇਹ ਜਿਹੜਾ ਵੀਹਵਾਂ ਲੈਂਟਰ ਆ ਉਹ ਪਾਇਆ ਗਿਆ ਵਾ। ਹੁਣ ਤੱਕ ਉੱਨੀ ਲੈਂਟਰ ਪੈ ਚੁੱਕੇ ਸੀ ਸੁਪਨਿਆਂ ਦੇ ਘਰ ਦੇ ਵਿੱਚ। ਸੱਚੇ ਪਾਤਸ਼ਾਹ waheguru ਜੀ ਦੇ ਚਰਨਾਂ 'ਚ ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਅਰਦਾਸ ਕਰਿਓ ਸੁਪਨਿਆਂ ਦੇ ਘਰ ਦੀ ਇਹ ਬਿਲਡਿੰਗ ਦਾ ਕੰਮ ਜਿਹੜਾ ਨੇਪਰੇ ਚੜ੍ਹ ਜਾਵੇ। ਕਰੀਬ ਸੱਤਰ ਪਰਸੈਂਟ ਵਰਕਿੰਗ ਆ ਜਿਹੜੀ ਹੋ ਚੁੱਕੀ ਆ, ਤੀਹ ਪਰਸੈਂਟ ਬਿਲਡਿੰਗ ਦਾ ਕੰਮ ਆ ਜਿਹੜਾ ਹਜੇ ਅਧੂਰਾ ਵਾ ਜੀ। ਤੇ ਬਿਲਡਿੰਗ ਦੀਆਂ ਬਿਜਲੀ ਦੇ ਫਿਟਿੰਗ ਦੇ ਕੰਮ ਰਹਿੰਦੇ ਆ, ਟਾਈਲਾਂ ਲੱਗਣ ਵਾਲੀਆਂ ਰਹਿੰਦੀਆਂ, ਦਰ- ਜੋੜੀਆਂ ਦਰਵਾਜ਼ੇ ਲੱਗਣ ਵਾਲੇ ਰਹਿੰਦੇ ਆ, ਬਾਥਰੂਮ ਦੇ ਸਾਰੇ ਕੰਮ ਰਹਿੰਦੇ ਆ। ਤੇ ਸਾਡੀ ਹੱਥ ਜੋੜ ਬੇਨਤੀ ਆ, ਜਿਹੜੇ ਇਹ ਕੰਮ ਰਹਿੰਦੇ ਨੇ ਪਿੱਛੇ, ਉਹਦੇ ਵਿੱਚ ਵੀ ਤੁਸੀਂ ਆਪਣਾ ਯੋਗਦਾਨ ਪਾ ਕੇ ਇਸ ਬਿਲਡਿੰਗ ਨੂੰ, ਇਸ ਬਿਲਡਿੰਗ ਦੇ ਕੰਮ ਨੂੰ ਛੇਤੀ ਛੇਤੀ ਨੇਪਰੇ ਚਾੜ੍ਹ ਕੇ ਆਪਾਂ ਇਹਦੇ ਵਿੱਚ ਰਿਹਾਇਸ਼ ਆ ਜਿਹੜੀ ਉਹ ਸੌ ਪਰਸੈਂਟ ਕਰ ਸਕੀਏ। ਜਿਹੜੇ ਹਜੇ ਵੀ ਬਾਪੂ ਬਜ਼ੁਰਗ ਸ਼ੈੱਡਾਂ ਦੇ ਵਿੱਚ ਪੈਣ ਲਈ ਮਜਬੂਰ ਨੇ, ਉਹਨਾਂ ਨੂੰ ਆਪਾਂ ਇਸ ਨਵੀਂ ਬਿਲਡਿੰਗ ਦੇ ਵਿੱਚ ਸ਼ਿਫਟ ਕਰ ਸਕੀਏ। ਤੇ ਵੀਹ ਸੌ ਪੱਚੀ ਦਾ ਇਹ ਜਿਹੜਾ ਲੈਂਟਰ ਪਿਆ ਵਾ ਚਾਰ ਤਰੀਕ ਨੂੰ ਇਹਦਾ, ਤੇ ਵੀਹ ਸੌ ਬਾਈ ਦਾ ਉਹ ਪਹਿਲਾ ਦਿਨ ਜਿੱਦਣ ਨੀਂਹ ਪੱਥਰ ਰੱਖਿਆ ਸੀ ਇਸ ਬਿਲਡਿੰਗ ਦਾ, ਅੱਜ ਇਹ ਕਾਰਜ ਉੱਪਰ ਨੇਪਰੇ ਚੜ੍ਹਦਿਆਂ ਚੜ੍ਹਦਿਆਂ ਪੱਚੀ ਵੀਹ ਸੌ ਪੱਚੀ ਦੇ ਵਿੱਚ ਪਹੁੰਚ ਚੁੱਕੇ ਹਾਂ। ਤੇ ਇਸ ਸਾਲ ਦੇ ਵਿੱਚ ਇਸ ਬਿਲਡਿੰਗ ਨੂੰ ਕੰਪਲੀਟ ਕਰਕੇ ਆਪਾਂ ਚਾਹੁੰਦੇ ਹਾਂ ਵੀ ਸੰਗਤ ਦੇ ਹਵਾਲੇ ਕੀਤਾ ਜਾਵੇ। ਤੇ ਤੁਹਾਡੇ ਸਹਿਯੋਗ ਦੀ, ਤੁਹਾਡੇ ਸਾਥ ਦੀ ਸਾਰਿਆਂ ਦੀ ਲੋੜ ਆ ਜੀ। ਬਹੁਤ ਬਹੁਤ ਧੰਨਵਾਦ। ਅਰਦਾਸ ਕਰਿਓ ਅੱਜ ਇਸ ਲੈਂਟਰ ਦੇ ਵਿੱਚ ਦੇ ਕਾਰਜਾਂ ਦੇ ਵਿੱਚ ਜਿੰਨੀ ਵੀ ਸਾਡੀ ਮਜ਼ਦੂਰ ਭਰਾਵਾਂ ਦੀ ਟੀਮ ਲੱਗੀ ਆ, ਉਹ ਤੰਦਰੁਸਤੀ ਨਾਲ ਇਸ ਕੰਮ ਨੂੰ ਨੇਪਰੇ ਚਾੜ੍ਹਨ ਤੇ ਤੰਦਰੁਸਤੀ ਭਰਿਆ ਜੀਵਨ ਬਤੀਤ ਕਰਨ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।